ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚਾਟੀਵਿੰਡ, ਤਹਿਸੀਲ ਤੇ ਜ਼ਿਲ੍ਹਾ ਅੰਮ੍ਰਿਤਸਰ, ਜਿੰਦੇ ਵੀਰ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਆ ਸੂਈ ਸਵਾਈ ਗਾਂ ਤੁਹਾਨੂੰ ਵਿਖਾਉਣੀ ਆ ਤੇ ਇੱਕ ਆਹ ਕੱਟਾ ਵੀ ਜਿਹੜਾ ਤੁਹਾਨੂੰ ਦਿਖਾਵਾਂਗੇ। ਤੇ ਬਾਕੀ ਹੁਣ ਗੱਲਬਾਤ ਕਰਦੇ ਹਾਂ। ਤੇ ਗਾਂ ਦੀ ਆਪਣੀ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ, ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ ਆਪਣੀ ਵੀਡੀਓ ਕਾਲ ਤੇ ਚਵਾਈ ਜ਼ਰੂਰ ਕਰਾ ਲਿਆ ਕਰੋ, ਪਰ ਇਹ ਆ ਵੀ ਇੱਥੋਂ ਹੀ ਆਪਣਾ ਪਾਸ ਕਰਕੇ ਪਸ਼ੂ ਖੜਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਚੜ੍ਹਦੀ ਕਲਾ ਵੀਰ ਜੀ, ਚੜ੍ਹਦੀ ਕਲਾ ਜੀ।
ਚਲੋ ਚੜ੍ਹਦੀ ਕਲਾ ਚਾਹੀਦੀ ਜੀ। ਤੇ ਨਾਮ ਦੱਸ ਦਿਓ ਇੱਕ।
ਨਾਮ ਵੀਰ ਜੀ ਮੇਰਾ ਜਿੰਦਾ ਜੀ।
ਹਾਂਜੀ,
ਫੋਨ ਨੰਬਰ ਹੈਗਾ ਨੜਿਨਵੇਂ ਇੱਕ ਚੁਤਾਲੀ ਸੱਠ ਤਿੰਨ ਚੁਰਾਨਵੇਂ।
ਠੀਕ ਆ,
ਐਡਰੈਸ ਹੈਗਾ ਆਪਣਾ ਸ਼ਹਿਰ ਅੰਮ੍ਰਿਤਸਰ ਤੇ ਜ਼ਿਲ੍ਹਾ ਵੀ ਅੰਮ੍ਰਿਤਸਰ, ਪੁਰਾਣੇ ਤਰਨਤਾਰਨ ਰੋਡ ਤੇ ਵੀ ਜੀ, ਪਿੰਡ ਚਾਟੀਵਿੰਡ ਪੈਂਦਾ ਆਪਣਾ।
ਠੀਕ ਆ ਜੀ। ਅੱਜ ਇੱਕ ਗਾਂ ਤੇ ਇੱਕ ਕੱਟਾ ਨਾ।
ਮਾਲੀ ਇੱਕ ਲੈਣ ਦਾ ਜੀ।
ਠੀਕ ਆ, ਕਰੀਏ ਸ਼ੁਰੂ ਵੀਰ ਜੀ ਫਿਰ?
ਤੇ ਹਾਂਜੀ ਹਾਂਜੀ ਵੀਰ ਜੀ, ਕਰੀਏ ਜੀ।
ਠੀਕ ਹੈ ਜੀ। ਤੇ ਪਹਿਲਾਂ ਫਿਰ ਗਾਂ ਹੀ ਵਿਖਾ ਦਈਏ।
ਇਹੋ ਗਾਂ ਮੈਂ ਨਾ ਹਰਪ੍ਰੀਤ ਜੀ, ਕੋਈ ਘਰ ਰੱਖਣ ਵਾਲਾ ਲੈ ਜੇ, ਜਿੰਨਾ ਨਹੀਂ ਵੀ ਨਾ ਡੰਗਰ ਰੱਖਿਆ ਹਰਪ੍ਰੀਤ ਜੀ, ਉਹ ਵੀ ਸਵਾਦ ਲੈ ਕੇ ਵੇਖਣੇ ਕਰੇ।
ਹਾਂਜੀ। ਅੱਛਾ
ਹੁਣ ਚਲੋ ਸਾਰੇ ਇੰਸਟਾਗ੍ਰਾਮ ਲੋਕ ਜ਼ਿਆਦਾ ਚਲਾਉਂਦੇ ਆ, YouTube ਤੇ ਚਲੋ ਘੱਟ ਹੀ ਕੋਈ ਵੇਂਹਦਾ। ਕਿੰਨੀਆਂ ਕਿੰਨੀਆਂ ਲੋਕਾਂ ਨੂੰ ਬਿਮਾਰੀਆਂ ਹੁੰਦੀਆਂ ਦੁੱਧ ਤੋਂ, ਕਿੰਨਾ ਕਿੰਨਾ ਦੁੱਧ ਵੀ ਰਿਕਵਰ ਕਰਨ ਦਾ ਆ ਵੀ ਜਿਹੜੇ ਵੀ ਡਾਕਟਰ ਆ ਦੁੱਧ ਦੇ।
ਅੱਛਾ ਅੱਛਾ। ਅਬ ਆਹੋ, ਨਕਲੀ ਦੁੱਧ ਬੜਾ ਫੜਿਆ ਜਾਂਦਿਆ ਵਾ।
ਹਾਂਜੀ, ਨਕਲੀ ਦਵਾਈਆਂ, ਨਕਲੀ ਦੁੱਧ। ਹਰਪ੍ਰੀਤ ਜੀ, ਚਲੋ ਆਪਾਂ ਇਹ ਆਨੇ ਵੀ ਆਪਣਾ ਦੁੱਧ ਖਰਾਬ ਹੋਇਆ ਡੋਲ ਦੋ।
ਹਾਂਜੀ ਹਾਂਜੀ।
ਕਦੀ ਹਲਵਾਈ ਦੀਆਂ ਮਠਿਆਈਆਂ ਸੁੱਟੀਆਂ ਵੇਖੀਆਂ
ਆਹੋ, ਇਹ ਤੇ ਗੱਲ ਤੁਹਾਡੀ ਸਹੀ ਆ।
ਹੈਂ? ਕਦੀ ਕਿਸੇ ਨੇ ਰਸਗੁੱਲੇ ਵੇਖੇ ਵੀ ਸੁੱਟੇ ਆ ਵੀ ਹਲਵਾਈ ਦੇ ਖਰਾਬ ਹੋ ਗਏ ਆ, ਕਿਸੇ ਦੀ ਬਰਫੀ? ਕਦੋਂ ਕਦੋਂ ਦੀਆਂ ਬਣੀਆਂ ਪਾ ਪਾ ਵਿੱਚ ਵੈਰਾਈਟੀਆਂ ਸੁੱਟੀ ਜਾਂਦੇ ਆ।
ਹਾਂਜੀ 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 ਹਾਂਜੀ।
ਸਿਰਫ ਪੈਸਾ ਮੁੱਖ ਹੋ ਗਿਆ ਲੋਕਾਂ ਦਾ, ਕਿਸੇ ਦੀ ਸਿਹਤ ਹੱਲ ਨਹੀਂ।
ਬਾਕੀ ਇਹ ਆ ਵੀ ਭਾਵੇਂ ਜ਼ਿਆਦੀਆਂ ਨਹੀਂ, ਇੱਕ ਇੱਕ ਹੀ ਘਰੇ ਰੱਖੋ।
ਬੜਾ ਸਵਾਦ ਲੈ ਕੇ ਵੇਖਣ, ਇੱਕ ਹੀ ਰੱਖ ਕੇ ਵੇਖਣ। ਮੈਂ ਨਹੀਂ ਆਂਦਾ ਮੇਰੇ ਤੋਂ ਖੜਨ, ਬਥੇਰੇ ਆਪਣੇ ਭਰਾ ਵਪਾਰੀ ਆ, ਸਾਰਿਆਂ ਤੋਂ ਡੰਗਰ ਇੱਕ ਇੱਕ ਰੱਖ ਕੇ ਵੇਖੋ, ਘਰ ਦੇ ਦੁੱਧ ਦਾ ਸਵਾਦ ਵੇਖੋ।
ਹਾਂਜੀ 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 ਹਾਂਜੀ।
ਡੋਲੂ ਵਾਲਾ ਦੁੱਧ ਭੁੱਲ ਜਾਓਗੇ, ਡੋਲੂ ਚੁੱਕਿਆ ਤੇ ਚਲੋ ਕਿਸੇ ਡੇਅਰੀ ਤੋਂ ਲੈ ਆਏ। ਇਹ ਤੋਂ ਆ ਵੀ ਚਲੋ ਹਰਪ੍ਰੀਤ ਜੀ, ਹੁਣ ਪਿੰਡਾਂ 'ਚ ਫਿਰਦੇ ਆ, ਮਾਲ ਘਟ ਗਿਆ ਅੱਗੇ ਨੂੰ,
ਬਾਕੀ ਹਾਂਜੀ ਹਾਂਜੀ, ਬੜੇ ਪਸ਼ੂ ਘੱਟ ਗਏ ਆ।
ਮਾਲ ਘਟ ਗਿਆ, ਮਾਲ ਕਿੱਥੋਂ ਆਵੇ,
ਉਹ ਪੈਦਾਵਾਰ ਦੁੱਧ ਦੀ ਪਿੰਡਾਂ 'ਚ ਬੜੀ ਘੱਟ ਗਈ ਅੱਗੇ ਨਾਲੋਂ, ਤੇ ਪਰ ਲਾਗਤ ਵਧੀ ਜਾਂਦੀ ਆ।
ਬੜੀ ਘਟ ਗਈ ਹੈ। ਤੇ ਦੁੱਧ ਓਨਾ ਹੀ ਆ, ਦੁੱਧ ਉਹਦੇ ਨਾਲੋਂ ਵੱਧ ਹੀ ਹੋਊਗਾ ਜਿੰਨਾ ਲੱਗਦਾ। ਪਤਾ ਨਹੀਂ ਲੋਕ ਲਈ ਕਿੱਥੋਂ ਆਉਂਦੇ, ਕਿੱਥੋਂ ਬਣ ਬਣ ਲੋਕ ਲਈ ਆਉਂਦੇ।
ਪਤਾ ਨੀ ਕਿੱਥੋਂ ਹੋਈ ਜਾਂਦਾ ਇੰਨਾ ਦੁੱਧ।
ਪਰ ਨਹੀਂ ਹਰਪ੍ਰੀਤ ਜੀ, ਸਭ ਕੁਝ ਇੱਥੇ ਹੀ ਆ। ਜਾਂ ਆਪਾਂ ਕਿਸੇ ਦੇ ਧੀਆਂ ਪੁੱਤਾਂ ਨੂੰ ਜ਼ਹਿਰ ਦਾਂਗੇ ਨਾ, ਇੱਥੇ ਵੇਖਣਾ ਪੈਣਾ।
ਹਾਂਜੀ। ਤੇ ਬਾਕੀ ਇਹ ਆ ਵੀ ਘਰ ਦਾ ਕੋਸ਼ਿਸ਼ ਕਰੋ ਵੀ ਘਰ ਦਾ ਹੀ ਵਰਤੋ।
ਹਾਂ ਹਾਂਜੀ, ਆਪਣੀ ਕੋਸ਼ਿਸ਼ ਕਰੋ ਵੀ ਹਰਪ੍ਰੀਤ ਜੀ ਨਹੀਂ ਨਾ ਕੋਈ ਜ਼ਿਆਦਾ ਪੈਸੇ ਲਾ ਸਕਦਾ, ਕੋਈ ਤੋਕੜ ਲੈ ਲੇ। ਇਹ ਤਾਂ ਪਤਾ ਹੋਊਗਾ ਮੈਂ ਆਪਦੇ ਧੀਆਂ ਪੁੱਤਾਂ ਨੂੰ ਆਪਦਾ ਚੋ ਕੇ ਪਿਆ, ਸਾਹਮਣੇ ਚੋਇਆ, ਕੋਈ ਚਾਹ ਪੀਣਾ, ਕਿਸੇ ਨੂੰ ਦੁੱਧ ਪੀਣਾ।
ਹਾਂਜੀ ਹਾਂਜੀ। ਸਾਹਮਣੇ ਹਾਂਜੀ
ਹੁਣ ਮਤਲਬ ਜੰਮਦੇ ਬੱਚੇ ਆ ਹਨਾ, ਵੀ ਨਹੀਂ ਕੋਈ ਪਾਊਡਰ ਲਾ ਦਿੰਦੇ ਆ, ਉਹ ਲਾ ਦੋ, ਡੱਬੇ ਵਾਲਾ ਲਾ ਦੋ, ਫਲਾਂ ਲਾ ਦੋ।
ਹਾਂਜੀ
ਅਸੀਂ ਮੇਰਾ ਚਲੋ ਆਪਣੇ ਜਵਾਕ ਆ ਨਾ, ਆ ਮੋਟਾ ਕੀਰਤ ਆਪਣਾ ਕਿੱਡਾ ਬਾਰਾਂ ਸਾਲਾਂ ਦਾ ਤੇ ਪੰਦਰਾਂ ਸਾਲਾਂ ਦਾ ਲੱਗਦਾ।
ਹਾਂਜੀ
ਅਸੀਂ ਗਾਵਾਂ ਦਾ ਦੁੱਧ ਪਿਆਉਂਦੇ ਰਹੇ ਦੁੱਧ, ਕੋਈ ਇਹ ਤਾਂ ਤੈਨੂੰ ਪਤਾ ਲੱਗੇ ਵੀ ਹਾਂ ਮੈਂ ਆਪਣੇ ਘਰੋਂ ਕੇ ਆਪਣੇ ਜੀ ਨੂੰ ਪਿਆਉਣ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਤੇ ਮੇਰੀ ਇੰਨੀ ਕੁ ਰਿਕਵੈਸਟ ਆ ਵੀ ਪਾਉ ਸਾਰੇ ਰੱਖੋ ਇੱਕ ਇੱਕ।
ਹਾਂਜੀ।
ਜੇ ਤੁਸੀਂ ਰੱਖੋਗੇ, ਕੋਈ ਸੂਗੀ, ਕੋਈ ਬੱਚਾ ਪਲੂਗਾ, ਕੋਈ ਅਸੀਂ ਲੈ ਆਵਾਂਗੇ, ਅਸੀਂ ਲਿਆ ਕੇ ਵੇਚ ਲਾਂਗੇ। ਅਸੀਂ ਇਹਨਾਂ ਦੇ ਘਰਾਂ ਚੋਂ ਲਿਆ ਕੇ ਤੇ ਇਹਨਾਂ ਦੇ ਘਰਾਂ 'ਚ ਹੀ ਪਰਚੇਜ ਕਰਨਾ ਹੁੰਦਾ।
ਉਹੀ ਸਹੀ ਗੱਲ ਆ, ਘਰਾਂ ਚੋਂ ਹੀ ਆਉਣੀ ਆ ਤੇ ਘਰਾਂ 'ਚ ਹੀ ਜਾਣੀ ਆ।
ਹਾਂਜੀ, ਮੇਰੀ ਇੰਨੀ ਜਾਣੀਆਂ ਇੰਨੀ ਕੁ ਬੇਨਤੀ ਆ ਵੀ ਮੇਰੇ ਭੈਣ ਭਰਾ ਸਾਰੇ ਇੱਕ ਇੱਕ ਰੱਖੋ ਤੇ ਦੁੱਧ ਘਰ ਦਾ।
ਹਾਂਜੀ, ਤੇ ਦੁੱਧ ਘਰ ਦਾ ਵਰਤਿਆ ਕਰੋ, ਬਿਮਾਰੀਆਂ ਤੋਂ ਬਚੇ।
ਤੇ ਹਰਪ੍ਰੀਤ ਜੀ ਇਹਦੇ ਕੋਲੇ ਤੇਰਾਂ ਹੋ ਜੇ, ਚੌਦਾਂ ਹੋ ਜੇ, ਤਿਆਰ ਆ।
ਅੱਛਾ। ਤਿਆਰ ਜਿਹੜਾ ਦੁੱਧ। ਅੱਛਾ।
ਸੂਈ ਨੂੰ ਮਹੀਨਾ ਹੋ ਗਿਆ ਵਾ, ਬੱਚੇ ਮਰੇ ਦੀਆਂ ਪਿਛਲੇ ਘਰ ਦੀ ਵੀਡੀਓ ਮੈਂ ਸਾਰੀਆਂ ਬਣਾ ਕੇ ਲੈ ਆਇਆ।
ਅੱਛਾ।
ਤੇ ਭਾਅ ਆਪਾਂ ਨਿੱਕਾ ਜਿਹਾ ਦੇਣਾ, ਵੱਡਾ ਭਾਅ ਨਹੀਂ ਪਾਉਣਾ ਇਹਦਾ।
ਅੱਛਾ। ਤੋਰੋ ਫਿਰ ਇੱਕ ਵਾਰੀ।
ਹਾਂਜੀ, ਤੇ ਤੂੜੀ ਦੇ ਯਾ ਇੱਧਰ ਵਿਖਾ ਦਿਓ ਮਾੜੇ, ਆਪਣਾ ਹਰਿਆ ਨਹੀਂ, ਤੂੜੀ ਦੇ ਡੰਗਰ ਮਿਲਦੇ ਜੀ।
ਤੇਰਾਂ ਲੀਟਰ ਦੁੱਧ ਜਿਹੜਾ ਹੁਣ ਕਹਿੰਦੇ ਪਏ। ਠੀਕ ਆ, ਨਿਰੀ ਤੂੜੀ ਆ।
ਹਾਂ, ਤੂੜੀ ਦੇ ਜੀ
ਸ਼ਹਿਰ 'ਚ ਕਈ ਵਾਰੀ ਪੱਠੇ ਮਿਲਦੇ ਆ, ਕਈ ਵਾਰੀ ਨਹੀਂ ਮਿਲਦੇ।
ਨਹੀਂ ਮਿਲਦੇ ਹੁਣ ਮੀਂਹ ਬਾਰਿਸ਼ਾਂ ਬੁਰਸ਼ਾਂ ਵਾ, ਪਾਣੀ ਖਲੋਤੇ ਲੋਕਾਂ ਦੇ ਪੈਲੀਆਂ 'ਚ।
ਬਾਰਿਸ਼ਾਂ ਪੈਂਦੀਆਂ ਵਾ ਤੇ ਪੱਠੇ ਪੈਲੀਆਂ 'ਚ ਕਈ ਵਾਰੀ ਨਿਕਲਦੇ ਨਹੀਂ ਆ।
ਹਾਂ, ਤੇ ਚਾਲ ਚੂਲ ਵੇਖੋ ਨਖਸਮੀ ਹੋਈ, ਸਾਂਭਣ ਵਾਲੀ ਆ। ਦੁੱਧ ਭਾਵੇਂ ਕੋਈ ਪੰਦਰਾਂ ਸੋਲਾਂ ਕਿਲੋ ਚੋਏ, ਕੋਈ ਸਾਈ ਮਿਲ ਜੇ, ਕੋਈ ਉਹੋ ਜਿਹੀ ਗੱਲ ਨਹੀਂ ਹਰਪ੍ਰੀਤ ਜੀ। ਕਿਸੇ ਵੇਲੇ ਕੋਈ ਭੈਣ ਭਰਾ ਬਾਹਰ ਅੰਦਰ ਹੁੰਦਾ, ਇਧਰ ਦੇਖੋ, ਕੋਈ ਬੀਬੀ ਚ ਹੋਵੇ, ਬੱਚੇ ਚ ਹੋਵੇ, ਕੋਈ ਉਹੀ ਮਣਾ ਹਰਪ੍ਰੀਤ ਇੱਧਰ ਇੱਧਰ ਚਵਾਈ ਵੇਖ, ਚਵਾਈ ਦੀ ਵੇਖ ਤੂੰ ਕਿੱਡੀ ਪੱਕੀ ਹੈ।
ਆਹ ਥਾਣੇ ਦੇਖ ਸਕਦੇ ਜੀ, ਠੰਡੀ ਸੀਲ ਆ। ਜ਼ਰੂਰੀ ਨਿਰਾ ਦੁੱਧ ਦਾ ਮੁੱਲ ਨਹੀਂ ਹੁੰਦਾ, ਨਾਲ ਠੰਡੀ ਸੀਲ ਪਸ਼ੂ ਦਾ ਵੀ ਮੁੱਲ ਹੁੰਦਾ ਵਾ।
ਚਵਾਈ ਵੇਖ ਤੂੰ, ਚਵਾਈ ਵੇਖ ਹਰਪ੍ਰੀਤ, ਚਵਾਈ ਲੋਹੇ ਹਰਪ੍ਰੀਤ।
ਠੀਕ ਹੈ ਜੀ, ਲੈ ਜਾਓ ਫਿਰ। ਇੱਕ ਵਾਰੀ ਲਾ ਦੇ, ਫੁਲਕਾਰੀ ਲਾ ਕੇ ਦਿਖਾ ਦਈਏ। ਹਾਂ, ਦੇਖ ਸਕਦੇ ਜੀ, ਬਾਕੀ ਇੱਕੋ ਜਿਹਾ ਰੰਗ ਆ।
ਅਭੀ ਕੋਈ ਫਿੱਕੀ ਨਹੀਂ ਗੀ, ਇੱਕੋ ਜੀ ਆ, ਕੋਈ ਲਿੱਸੀ ਫਿੱਕੀ ਨਹੀਂ।
ਹਾਂ, ਦੇਖ ਸਕਦੇ।
ਹਾਂਜੀ,
ਇਹਦਾ ਮੁੱਲ ਫਿਰ?
ਇਹਦਾ ਮੁੱਲ ਹਰਪ੍ਰੀਤ ਜੀ ਚਾਲੀ ਦੀ ਦੇ ਦਈਏ।
ਨਹੀਂ, ਚਾਲੀ ਦੀ ਨਾ ਦਈਏ, ਕਰੀਏ ਕਮਾਨਤਾ ਨਾ,
ਚੰਗੀ ਆ ਵਛੀ, ਆ ਵੇਖੋ ਧਾਰਾਂ ਮਾਰਿਆ ਪਸਮ ਪਈ ਆ। ਪੈਂਤੀ ਦੀ ਦੇ ਦਈਏ,
ਹਜ਼ਾਰ ਛੋਟ ਕਰ ਦਈਏ, ਚੌਂਤੀ ਹਜ਼ਾਰ।
ਦੇ ਦਾਂ ਹਰਪ੍ਰੀਤ ਜੀ, ਹੋਰ ਤੇਤੀ ਦੀ ਦੇ ਦਾਂ।
ਅੱਛਾ, ਤੇਤੀ ਹਜ਼ਾਰ ਦੀ।
ਹਾਂਜੀ, ਕੋ ਫੋਨ ਲਾਵੇ, ਇੱਥੇ ਆਓ, ਆਪਣੀ ਚਵਾਈ ਕਰਕੇ ਲਓ, ਕਿਸੇ ਨੂੰ ਮਾੜਾ ਕਹਿਣ ਨਾਲੋਂ।
ਬਾਕੀ ਕੋਈ ਫੋਨ ਲਾਊਗਾ ਤੇ ਮੌਕੇ ਤੇ ਸੌਦਾ ਹੋ ਜਾਊਗਾ। ਹਾਂਜੀ,
ਹਰਪ੍ਰੀਤ ਆਪਾਂ ਤੇ ਆਪਣੇ ਘਰੇ ਬਾਰਾਂ ਕਿਲੋ ਦਾ ਚਵਾ ਦਾਂਗੇ।
ਠੀਕ ਆ।
ਹਾਂ, ਗਾੜੀ ਵਾਲੇ ਦੀ ਜਿੰਨੇ ਆਉਣਾ ਇੱਥੇ ਆ ਕੇ ਆਪਣੀ ਤਸੱਲੀ ਕਰਕੇ ਲਵੇ, ਕੋਈ ਸਾਡੇ ਯਕੀਨ ਤੇ ਨਾ ਰਵੇ।
ਹਾਂਜੀ ਹਾਂਜੀ, ਠੀਕ ਹੈ ਜੀ।
ਹਾਂਜੀ ਵੀਰ ਜੀ, ਇਹ ਹਰਪ੍ਰੀਤ ਜੀ ਕੱਟਾ ਤੇ ਹੈਗਾ ਜੇ ਤੇਰਾਂ ਕੁ ਮਹੀਨਿਆਂ ਦਾ ਹੈਗਾ ਜੀ, ਤੇਰਾਂ ਦਾ ਹੋ ਜੇ, ਚੌਦਾਂ ਦਾ ਹੋ ਜੇ, ਪਰ ਦੇਣਾ ਆਪਾਂ ਰੱਖਣ ਵਾਲੇ ਨੂੰ ਆ।
ਹੁਣ ਆਹ ਜਿਹੜਾ ਕੱਟਾ ਜੀ। ਅੱਛਾ, ਠੀਕ ਹੈ। ਰੱਖਣ ਵਾਲੇ ਨੂੰ ਦੇਣਾ।
ਆਪਾਂ ਵੀ ਗੱਡੀ 'ਚ ਲਵਾਇਆ, ਆਪਾਂ ਵੀ ਤੈਨੂੰ ਆਖੀਏ ਜਾਨ ਹੀ ਬਚਾਈ ਵਿਚਾਰੇ ਦੀ।
ਅੱਛਾ।
ਇਹ ਨਹੀਂ ਵੀ ਜਾਨ ਬਚਾਈ ਹੈ ਤਾਂ ਮੁੱਲ ਬਥੇਰਾ ਮੰਗ ਲੈਣਾ, ਯੈਸ ਨੋ ਵਾਲਾ ਹੀ ਕੰਮ ਕਰਨਾ।
ਅੱਛਾ, ਆਜੋ ਲੈ ਆਓ।
ਉਹਦਾ ਹੈ ਸਾਰਾ ਸਾਫ ਹੈ। ਐ ਵੇਖ ਬਰੀਕ ਵੇ ਹੈ, ਕਿਸੇ ਘਰਾਣੇ ਦਾ ਵਾ, ਪਰ ਆਪਾਂ ਤੇ ਛਡਾਇਆ ਹੀ।
ਠੀਕ ਹੈ। ਤੇ ਇਹਦਾ ਮੁੱਲ?
ਲੋਕਾਂ ਦੇ ਅਸੀਂ ਕੱਟੀ ਛਡਾਈ ਏ। ਅਸੀਂ ਵੀ ਆਖਿਆ ਵੀ ਚੱਲ ਕੋਈ ਨਹੀਂ, ਅਸੀਂ ਕਿਤੇ ਪੁੰਨ ਕਰ ਦਈਏ, ਕੋਈ ਸਾਡੇ ਵੀ ਲੇਖੇ ਲੱਗ ਜੂ।
ਠੀਕ ਹੈ।
ਯਾਰ ਵੀ ਤਾਂ ਆਪਾਂ ਤੇਰਾਂ ਦਾ ਲਿਆ, ਤੇਰਾਂ ਦਾ ਦੇ ਦਾਂ।
ਠੀਕ ਹੈ। ਅੱਛਾ, ਤੇਰਾਂ ਹਜ਼ਾਰ ਦਾ।
ਹਾਂ, ਤੇਰਾਂ ਦਾ ਦੇ ਦਾਂ।
ਠੀਕ ਹੈ ਜੀ, ਠੀਕ ਹੈ। ਤੇ ਬਾਕੀ ਚਲੋ ਜੋ ਵੀ ਹੈ ਸਾਰਾ ਕੁਝ ਤੁਹਾਡੇ ਸਾਹਮਣੇ ਹੀ ਹੈ, ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਪਸ਼ੂ ਖਰੀਦੋ ਜੀ।